ਹੋਰ ਮੁੰਡਿਓ, ਕਿੱਧਰ ਬੈਗ ਚੁੱਕੇ ਆ ਜੀ ਯਾਰ ਤੁਸੀਂ?
ਅਸੀਂ ਕੱਲ੍ਹ ਹੀ ਆਏ ਹਾਂ ਜੀ, ਛੁੱਟੀਆਂ ਮਿਲੀਆਂ ਸੀ ਕਾਲਜ ਤੋਂ।
ਹਾਂ ਹਾਂ
ਅਸੀਂ ਕਿਹਾ ਜੀ ਚਲੋ ਸ਼੍ਰੀਨਗਰ ਹੀ ਘੁੰਮ ਆਈਏ। ਸਾਰੇ ਦੋਸਤਾਂ ਨੇ ਪਲਾਨ ਜਿਹਾ ਬਣਾਇਆ ਸੀ ਰਲ ਕੇ।
ਕਿੱਦਣ ਜਾ ਰਹੇ ਆ?
ਤੀਹ ਕੁ ਮਈ ਨੂੰ ਜਾਵਾਂਗੇ ਸਰ ਤੇ ਦਸ ਕੁ ਜੂਨ ਤਾਈਂ ਵਾਪਸ ਆ ਜਾਂਗੇ ਜੀ।
ਵਾਪਸ ਆ ਜਾਂਗੇ।
ਪਹਿਲੀ ਤਰੀਕ ਨੂੰ ਦੇਸ਼ ਦਾ ਐਡਾ ਵੱਡਾ ਫੰਕਸ਼ਨ ਹੈ।
Function sir?
Function ਹੈ, ਡੈਮੋਕ੍ਰੇਸੀ, ਆਪਣਾ ਦੁਨੀਆ ਦਾ ਸਾਰਿਆਂ ਤੋਂ ਵੱਡਾ ਡੈਮੋਕ੍ਰੈਟਿਕ ਦੇਸ਼ ਹੈ।
ਅੱਛਾ ਜੀ।
ਉਦੋਂ ਆਪਾਂ ਵੋਟਾਂ ਪਾਉਣੀਆਂ ਯਾਰ, ਇਹ ਤੇ ਸਾਰਿਆਂ ਤੋਂ ਇੰਪੋਰਟੈਂਟ ਕੰਮ ਹੈ।
ਜੀ।
ਸੈਰਾਂ ਸੂਰਾਂ ਤੇ ਹੁੰਦੀਆਂ ਰਹਿੰਦੀਆਂ। ਮੇਰੇ father, he is ninety-four year old.
ਅੱਛਾ ਜੀ।
ਹਾਂ, ਇਹਨਾਂ ਦਾ ਪੋਤਾ ਰਹਿੰਦਾ ਇੰਗਲੈਂਡ, ਮੇਰਾ ਮੁੰਡਾ, ਉਹਦੇ ਲਈ ਕੁੜੀ ਵੇਖਣ ਜਾਣਾ।
ਜੀ। ਜੀ।
ਇਹ ਕਹਿੰਦੇ ਮੈਂ ਆਪਣੀ ਨੂੰਹ ਵੇਖਣੀ ਨਹੀਂ, ਪਰ ਕਹਿੰਦੇ ਮੈਂ ਆਪਣੀ ਵੋਟ ਦਾ ਪਹਿਲੋਂ ਇਸਤੇਮਾਲ ਕਰੂੰਗਾ, ਫੇਰ ਬਾਕੀ ਦੇ ਕੰਮ ਬਾਅਦ ਚ।
ਠੀਕ ਹੈ।
ਪਹਿਲਾਂ ਵੋਟ ਪਾਓ, ਫਿਰ ਹੋਰ ਕੋਈ ਕੰਮ ਕਰੋ।
ਸੋ ਮੇਰੇ ਵਿਦਿਆਰਥੀਓ, ਮੇਰੇ ਨਾਲ ਵਾਅਦਾ ਕਰੋ, ਆਪਾਂ ਇੱਕ ਤਰੀਕ ਨੂੰ ਜ਼ਰੂਰ ਵੋਟ ਪਾਵਾਂਗੇ, ਜ਼ਰੂਰ ਵੋਟ ਪਾਵਾਂਗੇ।
ਜ਼ਰੂਰ ਪਾਵਾਂਗੇ, ਜ਼ਰੂਰ ਪਾਵਾਂਗੇ।
Punjab ਕਰੇਗਾ ਵੋਟ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ।